ਹੈਲੋ।
ਹੈਲੋ।
ਜੀ।
ਆਪਣਾ ਸਾਰੰਗ ਸ਼ਰਮਾ ਜੀ ਬੋਲ ਰਹੇ ਆ ਜਲੰਧਰ ਤੋਂ ਜੀ?
ਕੌਣ ਬੋਲ ਰਿਹਾ?
ਮੈਂ ਜਸਕਰਨ ਸਿੰਘ ਪੱਤਰਕਾਰ ਬੋਲਦਾ ਜੀ Maluka TV channel ਤੋਂ।
ਹਾਂਜੀ।
ਸ਼ਰਮਾ ਜੀ ਬੋਲ ਰਹੇ ਆ ਜਲੰਧਰ ਤੋਂ ਜੀ?
ਕੌਣ ਬੋਲ ਰਹੇ ਤੁਸੀਂ? ਕੀ ਕੰਮ ਕੀ ਹੁੰਦਾ?
ਮੈਂ Maluka TV ਤੋਂ ਪੱਤਰਕਾਰ ਬੋਲ ਰਿਹਾ ਜੀ ਜਸਕਰਨ ਸਿੰਘ।
ਹਾਂਜੀ ਹਾਂਜੀ।
ਤੁਸੀਂ ਸ਼ਰਮਾ ਜੀ ਬੋਲ ਰਹੇ ਹੋ ਜਲੰਧਰ ਤੋਂ ਜੀ?
ਹਾਂਜੀ ਹਾਂਜੀ, ਬੋਲੋ।
ਬਾਹਰ ਦੀ ਠੱਗੀ ਦੇ ਮਾਮਲੇ ਆਏ ਦਿਨ ਪੰਜਾਬ 'ਚ ਆ ਰਹੇ ਆ, ਜਿਹੜਾ ਬਹੁਤ ਵੱਡਾ ਦੁਖਾਂਤ ਆ। ਤੇ ਸੰਗਰੂਰ ਜ਼ਿਲ੍ਹੇ ਦੇ ਮੈਂ ਪੰਜ ਗਰਾਈ, ਫਤਿਹਗੜ੍ਹ ਪੰਜ ਗਰਾਈ ਪਿੰਡ ਦੇ ਵਿੱਚ ਖੜਾਂਗਾ, ਜਿਹੜਾ ਕਿ ਬਰਨਾਲੇ ਤੇ ਮਲੇਰਕੋਟਲੇ ਦੇ ਬਿਲਕੁਲ ਸੰਨ 'ਚ ਪੈ ਜਾਂਦਾ, ਸੰਗਰੂਰ ਦਾ ਅਖੀਰਲਾ ਪਿੰਡ ਆ। ਗਿਆਨੀ ਜੀ ਖੜੇ ਨੇ ਮੇਰੇ ਨਾਲ, ਉਹਨਾਂ ਦਾ ਬੇਟਾ ਮਨਜੀਤ ਸਿੰਘ ਖੜਾ। ਇਹਨਾਂ ਦੇ ਨਾਲ ਵੀ ਬਾਹਰ ਜਾਣ ਤੇ ਜਿਹੜਾ ਫਰਾਡ ਹੋਇਆਗਾ, ਮਾਮਲਾ ਕੀ ਆ ਉਹ ਤੁਹਾਡੇ ਧਿਆਨ ਦੇ ਵਿੱਚ ਮੈਂ ਲਿਆਉਂਗਾ। ਵੀਰ ਜੀ, ਕੀ ਮਾਮਲਾ ਇਹ ਜਿਹੜਾ ਤੁਹਾਡਾ?
ਅਸੀਂ ਦੋ ਹਜ਼ਾਰ ਵੀਹ ਦੇ ਵਿੱਚ ਬਾਹਰ ਜਾਣ ਕੈਨੇਡਾ ਲਈ ਅਪਲਾਈ ਕੀਤਾ ਸੀਗਾ।
ਜੀ।
ਮੇਰੇ ਤਿੰਨ ਮੋਡਿਊਲ 'ਚੋਂ ਛੇ ਅਤੇ ਇੱਕ 'ਚ ਸਾਢੇ ਪੰਜ ਬੈਂਡ ਸੀ।
ਜੀ।
ਅਤੇ ਉੱਥੇ ਮੈਂ ਬਹੁਤ ਪਤਾ ਕੀਤਾ ਪਰ ਕਿਸੇ ਪਾਸੇ ਲੱਗਿਆ ਨਹੀਂ।
ਜੀ।
ਅਤੇ ਫਿਰ ਮੇਰੇ ਨੋਨ 'ਚ ਇੱਕ ਬੰਦੇ ਨੇ ਦੱਸ ਪਾਈ ਵੀ ਜਲੰਧਰ 'ਚ ਆਪਣਾ ਸਾਰੰਗ ਸ਼ਰਮਾ ਨਾਂ ਦਾ ਇੱਕ ਏਜੰਟ ਹੈ, ਵੀ ਸਾਡੇ ਵੀ ਲਾ ਨਾਲ ਦੀ ਸਾਡੀ ਰਿਸ਼ਤੇਦਾਰੀ 'ਚ ਉਹਨੇ ਵੀਜ਼ਾ ਲਗਾਇਆ ਸਾਢੇ ਪੰਜ ਬੈਂਡ।
ਹੂੰ। ਹੂੰ।
ਅਤੇ ਚਲੋ ਮੈਂ ਉਹਦੇ ਨਾਲ ਗੱਲ ਕੀਤੀ ਫੋਨ 'ਤੇ, ਉਹ ਕਹਿੰਦਾ ਵੀ ਤੁਹਾਡਾ ਸੌ ਪਰਸੈਂਟ ਤੁਹਾਡਾ ਲੱਗ ਜੂਗਾ ਵੀਜ਼ਾ, ਵੀ ਪੈਸੇ ਵੀ ਤੁਸੀਂ ਬਾਅਦ 'ਚ ਦੇਣੇ ਆ, ਵੀ ਪਹਿਲਾਂ।
ਅੱਛਾ ਜੀ। ਅੱਛਾ, ਜਦੋਂ ਤੁਸੀਂ ਇੱਥੇ ਪਤਾ ਕੀਤਾ ਆਪਦੇ ਨੇੜੇ ਤੇੜੇ ਏਜੰਟਾਂ ਦੇ, ਉਹਨਾਂ ਨੇ ਸਾਰਿਆਂ ਨੇ ਜਵਾਬ ਦੇ ਦਿੱਤਾ?
ਹਾਂਜੀ, ਉਹਨਾਂ ਨੇ ਲਗਭਗ ਕਹਿ ਤਾ ਸੀ ਵੀ ਪੋਸੀਬਲ ਨਹੀਂ ਹੈਗਾ, ਵੀ ਅਸੀਂ ਲਾ ਕੇ ਦੇਖ ਲੈਂਦੇ ਹਾਂ, ਬਟ we ਗਰੰਟੀ ਨਹੀਂ ਲੈਂਦੇ ਸੀ।
ਹੂੰ। ਹੂੰ।
ਉਹ ਬੰਦੇ ਨੇ ਗਰੰਟੀ ਚੱਕ ਲਈ ਵੀ ਤੁਹਾਡਾ ਸੌ ਪਰਸੈਂਟ ਤੁਹਾਡਾ ਵੀਜ਼ਾ ਲੱਗ ਜੂ।
ਜੀ। ਜੀ।
ਹਾਂਜੀ।
ਉਹਦੇ ਨਾਲ ਮੁਲਾਕਾਤ ਕਿਹਦੇ ਕਹਿਣ ਤੇ ਹੋਈ? ਤੁਹਾਡਾ ਕੋਈ ਦੋਸਤ ਸੀ?
ਹਾਂਜੀ, ਉਹ ਬੰਦਾ ਲੁਧਿਆਣੇ ਦਾ ਮੇਰਾ ਦੋਸਤ ਹੈ, ਉਹ ਬਿਜ਼ਨਸ ਪਾਰਟਨਰ ਸੀ।
ਕੀ ਨਾਮ?
ਉਹਨਾਂ ਦਾ ਨਾਮ ਬਲਵੀਰ ਸਿੰਘ ਹੈ ਜੀ।
ਬਲਵੀਰ।
ਹਾਂਜੀ।
ਉਹਨਾਂ ਨੇ ਉਹਨਾਂ ਦੇ ਨਾਲ ਤੁਹਾਡੀ ਮੁਲਾਕਾਤ ਕਰਾਈ?
ਹਾਂਜੀ, ਉਹਨਾਂ ਦੇ ਨਾ ਉਹਨਾਂ ਦੇ ਗੁਆਂਢ ਦੀ ਵਿੱਚ ਹੀ ਮੁੰਡਾ ਭੇਜਿਆ ਸੀ ਉਹਨੇ ਇੱਕ ਮਹੀਨਾ ਪਹਿਲਾਂ।
ਜੀ। ਜੀ, ਉਹਦੇ ਕਰਕੇ ਤੁਹਾਨੂੰ ਵੀ ਤਸੱਲੀ ਹੋਈ।
ਹਾਂਜੀ। ਹਾਂਜੀ, ਮੈਨੂੰ ਫਿਰ ਮੈਂ ਉਹਦੇ ਫੋਨ 'ਤੇ ਗੱਲ ਕੀਤੀ ਉਹਦੇ ਨਾਲ।
ਜੀ। ਫਿਰ ਸਾਰੰਗ ਸ਼ਰਮਾ ਦੇ ਨਾਲ ਕਦੋਂ ਮੁਲਾਕਾਤ ਹੋਈ?
ਮੇਰੀ ਹੁੰਦੀ ਹੈ ਜੀ ਨਵੰਬ ਸਤੰਬਰ ਮਹੀਨੇ ਦੇ ਵਿੱਚ, ਨਵੰਬਰ ਮਹੀਨੇ ਦੇ ਦੋ ਹਜ਼ਾਰ ਵੀਹ 'ਚ।
ਤੁਸੀਂ ਆਪਦੇ ਡਾਕੂਮੈਂਟ ਲੈ ਕੇ ਗਏ?
ਹਾਂਜੀ, ਮੈਂ ਸਾਰੇ ਓਰੀਜਨਲ ਡਾਕੂਮੈਂਟ ਲੈ ਗਿਆ ਸੀ।
ਕੀ ਗੱਲਬਾਤ ਹੋਈ ਉਹਦੇ?
ਉਹਨੇ ਮੇਰੇ ਡਾਕੂਮੈਂਟ ਚੈੱਕ ਕੀਤੇ। ਪਹਿਲਾਂ ਤਾਂ ਮੈਂ ਪੀ ਡੀ ਐਫ ਹੀ ਭੇਜਤੀ ਸੀ ਉਹਨੂੰ WhatsApp 'ਤੇ, ਜਦੋਂ ਮੈਂ ਫੋਨ 'ਤੇ ਗੱਲ ਕੀਤੀ ਹੈ।
ਜੀ। ਹੂੰ।
ਉਸ ਤੋਂ ਬਾਅਦ ਉਹ ਕਹਿੰਦਾ ਵੀ ਸੌ ਪਰਸੈਂਟ ਤੁਹਾਡਾ ਵੀ ਵੀਜ਼ਾ ਲੱਗ ਜੂਗਾ, ਵੀ ਤੁਸੀਂ ਮੈਨੂੰ ਡਾਕੂਮੈਂਟ ਆਪਦੇ ਸਬਮਿਟ ਕਰਵਾ ਦਿਓ।
ਹੂੰ। ਜੀ।
ਅਤੇ ਉੱਥੇ ਮੈਂ ਜਦੋਂ ਗੱਲ ਕੀਤੀ ਜਾ ਕੇ, ਫਿਰ ਸਾਡਾ ਤੇਰ੍ਹਾਂ ਲੱਖ ਦੇ ਵਿੱਚ ਪੈਕੇਜ ਡਨ ਹੋ ਗਿਆ ਸੀ।
ਤੇਰਾਂ ਲੱਖ 'ਚ ਕਿਹੜੀ ਕੰਟਰੀ ਦਾ?
ਆਪਣਾ ਕੈਨੇਡਾ ਦਾ।
ਤੇਰਾਂ ਲੱਖ 'ਚ ਤੁਹਾਨੂੰ ਕੈਨੇਡਾ ਸਟੂਡੈਂਟ ਵੀਜ਼ੇ ਤੇ ਭੇਜ ਦੂਗਾ?
ਹਾਂਜੀ ਹਾਂਜੀ ਸਟੂਡੈਂਟ ਵੀਜ਼ੇ ਦੇ ਵੀ ਪੈਸੇ ਤੁਹਾਡੇ ਆਫਟਰ ਵੀਜ਼ਾ ਲੱਗੇ ਹੋਏ ਹੋਣਗੇ।
ਜੀ। ਓਕੇ।
ਆਫਟਰ ਵੀਜ਼ਾ ਤੁਹਾਡੇ ਤੋਂ ਪੈਸੇ ਲਵਾਂਗੇ।
ਜੀ, ਤੁਹਾਡੇ ਸਾਢੇ ਪੰਜ ਬੈਂਡ ਸੀ।
ਹਾਂਜੀ। ਹਾਂਜੀ, ਮੇਰੇ ਓਵਰਆਲ ਸਿਕਸ ਬੈਂਡ ਸੀ, ਇੱਕ ਮੋਡਿਊਲ 'ਚ ਸਾਢੇ ਪੰਜ ਸੀ।
ਜੀ।
ਹਾਂਜੀ।
ਤੇ ਫਿਰ ਉਸ ਤੋਂ ਬਾਅਦ ਕਿੰਨਾ ਟਾਈਮ ਉਹਨਾਂ ਨਾਲ ਗੱਲਬਾਤ ਚੱਲੀ ਜਾਂ ਕੀ ਕਿਹਾ ਵੀ ਇੰਨੇ ਟਾਈਮ 'ਚ ਤੁਹਾਡਾ ਵੀਜ਼ਾ ਆ ਜਾਊ?
ਉਸ ਤੋਂ ਬਾਅਦ ਉਸ ਤੋਂ ਬਾਅਦ ਗੱਲ ਚੱਲਦੀ ਰਹੀ ਜੀ, ਉਹ ਮੰਗਵਾਤਾ ਉਹਨੇ ਆਪਣੇ ਆਫਰ ਲੈਟਰ ਆ ਗਿਆ ਮੇਰਾ।
ਹੂੰ। ਤੁਹਾਡੇ ਕੋਲ
ਹਾਂਜੀ। I B T college ਦਾ ਜੀ, ਟੋਰਾਂਟੋ ਦਾ।
I B T college Toronto ਦਾ ਜਿਹੜਾ ਇਹਨਾਂ ਨੂੰ ਹੈਗਾ ਇਹ ਆਫਰ ਲੈਟਰ ਮੰਗਵਾ ਕੇ ਦਿੱਤਾ, ਇਹ ਆਫਰ ਲੈਟਰ ਜਿਹੜਾ ਅਸਲੀ ਹੈ?
ਹਾਂਜੀ, ਇਹ ਅਸਲੀ ਹੈ, ਪਰ ਕਾਲਜ ਇਹ ਪ੍ਰਾਈਵੇਟ ਆ।
ਜੀ।
ਆਫਰ ਲੈਟਰ ਤਾਂ ਚਲੋ ਅਸਲੀ ਹੈ, ਪਰ ਕਾਲਜ ਇਹ ਪ੍ਰਾਈਵੇਟ ਆ, ਮਤਲਬ ਇਹ ਵਰਕ ਪਰਮਿਟ ਨਹੀਂ ਸੀ ਕਰਦੇ।
ਓਕੇ।
ਇਹ ਮੈਨੂੰ ਬਾਅਦ 'ਚ ਪਤਾ ਲੱਗਿਆ ਕਾਫੀ ਟਾਈਮ ਬਾਅਦ, ਜਦੋਂ ਮੈਂ ਪੈਸੇ ਚੱਕਰ ਮਤਲਬ ਜੀ ਆਈ ਸੀ ਅੱਗੇ ਸਬਮਿਟ ਕਰਵਾਤੀ ਸੀ ਉਹਨਾਂ ਨੂੰ।
ਹੂੰ।
ਮੇਰਾ ਦੋਸਤ ਉੱਥੇ ਬਾਅਦ 'ਚ ਗਿਆ ਕੈਨੇਡਾ 'ਚ, ਅਤੇ ਉਹਨੇ ਉੱਥੇ ਜਾ ਕੇ ਪਤਾ ਕੀਤਾ, ਉਹ ਕੋਈ ਵੈਬਸਾਈਟ ਮੈਂ ਹੁਣ ਨਾਂ ਭੁੱਲ ਗਿਆ ਉਹਦਾ, ਉਹਦੇ 'ਤੇ ਮਤਲਬ ਪਤਾ ਕਰ ਸਕਦੇ ਆਪਾਂ ਵੀ ਕਿਹੜਾ ਕਿਵੇਂ ਪੜ੍ਹਾਈ ਪੂਰੀ ਕਰਨ ਤੋਂ ਬਾਅਦ ਵਰਕ ਪਰਮਿਟ ਇਸ਼ੂ ਕਰਦਾ।
ਜੀ। ਹੂੰ। ਹੂੰ। ਹੂੰ।
ਹੂੰ।
ਇਹ ਕਾਲਜ ਨਹੀਂ ਕਰਦਾ।
ਇਹ ਨਹੀਂ ਕਰਦੇ।
ਤੇ ਪਰ ਜਦੋਂ ਤੁਹਾਡੀ ਉਹਦੇ ਨਾਲ ਗੱਲ ਹੋਈ ਸ਼ਰਮਾ ਜੀ ਨਾਲ, ਉਹਨੇ ਇਹ ਕਿਹਾ ਸੀ ਵੀ ਵਰਕ ਪਰਮਿਟ ਜਿਹੜੇ ਕਾਲਜ 'ਚ ਭੇਜੂ ਉਹ ਲੈ ਕੇ ਦੇ, ਇਹ ਗੱਲ ਹੋਈ?
ਹਾਂਜੀ ਹਾਂਜੀ।
ਅੱਛਾ, ਫਿਰ ਤੁਸੀਂ ਉਹਨੂੰ ਕਦੋਂ, ਜਦੋਂ ਇਹ ਤੁਹਾਨੂੰ ਉਹਨਾਂ ਨੇ ਮੰਗਵਾ ਕੇ ਦਿੱਤਾ, ਉਦੋਂ ਤੱਕ ਪੈਸੇ ਦੇ ਦਿੱਤੇ ਸੀ ਉਹਨਾਂ ਨੇ?
ਨਹੀਂ, ਉਦੋਂ ਤੱਕ ਇਹ ਇਹਦਾ ਦਸ ਹਜ਼ਾਰ ਭਰਿਆ ਸੀਗਾ ਜੀ, ਇਹ ਆਫਰ ਲੈਟਰ ਮੰਗਵਾਉਣ ਦਾ।
ਜੀ। ਹੂੰ।
ਆਫਰ ਲੈਟਰ ਦੀ ਫੀਸ ਕਿਹਾ ਸੀ ਉਹਨੇ ਮੈਨੂੰ, ਇੱਕ ਜੀ ਆਈ ਸੀ ਦੀ ਫੀਸ ਕਿਹਾ ਸੀ ਵੀ ਇਹ ਤੁਹਾਡੀ ਤੁਸੀਂ ਜੀ ਆਈ ਸੀ ਦਾ ਉਹਨੇ ਕਿਹਾ ਸੀ ਵੀ ਤੁਹਾਡੇ ਅਕਾਊਂਟ ਖੋਲ੍ਹ ਕੇ ਤੁਹਾਡੇ ਅਕਾਊਂਟ 'ਚ ਰੱਖ ਦੇਣੀ, ਵੀ ਉਹ ਤੁਸੀਂ ਓਪਰੇਟ ਕਰਨਾ, ਉਹ ਸਿਰਫ ਆਪਾਂ ਸ਼ੋਅ ਕਰਨੀ ਆ, ਬਾਅਦ ਦੇ ਵਿੱਚ ਜੀ ਆਈ ਸੀ ਭਰਾਂਗੇ ਜਦੋਂ ਉਹਦੇ ਤੋਂ ਪੈਸੇ ਲੈ ਲਵਾਂਗੇ।
ਜੀ। ਹੂੰ। ਹੂੰ। ਜੀ। ਫਿਰ ਉਹਨਾਂ ਨੇ ਕਿਸੇ ਨਾਲ ਮਿਲਵਾਇਆ ਤੁਹਾਨੂੰ ਜਾਂ ਕੀ ਗੱਲਬਾਤ ਹੋਈ ਅੱਗੇ?
ਉਸ ਤੋਂ ਬਾਅਦ ਜੀ ਆਹ ਆਪਣਾ ਨਵੰਬਰ ਮਹੀਨੇ ਦੇ ਮੈਂ ਗਿਆ ਸੀ ਛੇ ਤਰੀਕ ਨੂੰ ਉਹਦੇ ਕੋਲ, ਸਾਰਨ ਸ਼ਰਮਾ ਕੋਲ ਜਲੰਧਰ, ਅਤੇ ਆਹ ਉਹਨੇ ਮੈਨੂੰ ਮਤਲਬ
ਜੀ। ਹੂੰ। ਕੀ ਕੀ ਦਿੱਤੀ ਉਹ ਉਹਨਾਂ ਨੇ?
ਡਾਕੂਮੈਂਟ ਦਿੱਤਾ ਉਹਨੇ ਮੈਨੂੰ ਵੀ ਹਾਂ ਤੇਰੇ ਡਾਕੂਮੈਂਟ ਮੇਰੇ ਕੋਲ ਨੇ ਸਾਰੇ, ਇੱਦਾਂ ਲਿਖਿਆ ਇਹਦੇ ਵਿੱਚ।
ਜੀ। ਓਕੇ।
ਹਾਂਜੀ ਵੀ ਹਾਂਜੀ, ਉਹ ਪੈਕੇਜ ਵਾਲੀ ਗੱਲ ਵੀ ਇਹਦੇ ਵਿੱਚ ਲਿਖੀ ਵੀ ਗਿਆਰਾਂ lakh include six month tuition fees, ਇੱਦਾਂ ਸਾਰਾ ਕੁਛ ਲਿਖਿਆ ਗਿਆ ਉਹ ਪੈਕੇਜ ਦਾ।
ਵੀ ਰਿਸੀਵ ਕਰ ਲਿਆ ਸਾਰੇ। ਜੀ। ਇਹ ਉਹਨਾਂ ਨੇ ਦਿੱਤਾ।
ਹਾਂ, ਸਾਰਨ ਸ਼ਰਮਾ ਨੇ ਦਿੱਤਾ।
ਆ ਐਡਰੈਸ ਵੀ ਆ ਉਹਨਾਂ ਦਾ, ਐਡਰੈਸ ਹੀ ਨੇ ਸਾਰਾ ਇਹ ਜਿਹੜਾ ਉਹਨਾਂ ਦਾ ਐਡਰੈਸ ਆ ਸਾਂਸਦ ਸ਼ਰਮਾ ਦਾ ਜਿਹੜਾ ਹੈਗਾ, ਠੀਕ ਆ।
ਹਾਂਜੀ।
ਇਹਨੂੰ ਤੁਸੀਂ ਜਿਹੜਾ ਹੈਗਾ ਆਪਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਜਿਵੇਂ ਆਪਾਂ ਕਹਿੰਦੇ ਹਾਂ ਚੀਜ਼ ਰਜਿਸਟਰਡ ਹੁੰਦੀ ਆ, ਇਹਨੂੰ ਤੁਸੀਂ ਨੈੱਟ ਤੇ ਵੇਖਿਆ ਆਨਲਾਈਨ ਵੀ ਜਿਹੜਾ ਇਹ ਸਿਸਟਮ ਉਹਨਾਂ ਦਾ ਸਹੀ ਹੈ? ਇਹ
ਨਹੀਂ, ਨੈੱਟ 'ਤੇ ਹੈ ਨਹੀਂ ਇਹਦੇ ਬਾਰੇ ਕੋਈ।
ਕੋਈ ਜਾਣਕਾਰੀ ਨਹੀਂ।
ਨਹੀਂ।
ਫਿਰ ਉਸ ਤੋਂ ਬਾਅਦ ਜਦੋਂ ਤੁਸੀਂ ਤੁਹਾਨੂੰ ਉਹਨਾਂ ਨੇ ਇਹ ਚੀਜ਼ ਦਿੱਤੀ, ਤੁਸੀਂ ਉਹਨਾਂ ਨੂੰ ਪੈਸੇ ਕਦੋਂ ਦਿੰਦੇ ਹੋ?
ਮੈਂ ਪੈਸੇ ਦਿੰਦਾ ਜੀ ਉਹਨਾਂ ਨੂੰ। ਉਸ ਤੋਂ ਬਾਅਦ ਜਿਹੜਾ ਇਹ ਬੰਦਾ ਗਾ, ਇਹ ਬੰਦਾ ਤਾਂ ਫਿਰ ਵਿਚੋਲੀਆ ਬਣ ਜਾਂਦਾ।
ਹੂੰ।
ਇਹ ਇਹਨੇ ਮੇਰੇ ਡਾਕੂਮੈਂਟ ਚੱਕ ਕੇ ਲੁਧਿਆਣੇ ਦੇ ਰਾਜਨ ਅਰੋੜਾ ਨੂੰ ਫੜਾ ਤੇ।
ਜਦੋਂ ਤੁਹਾਡੀ ਇਹਦੇ ਨਾਲ ਮੁਲਾਕਾਤ ਹੋਈ ਵੀਜ਼ੇ ਬਾਰੇ ਜਾਂ ਫੋਨ ਤੇ ਗੱਲ ਹੋਈ, ਉਦੋਂ ਤੁਹਾਨੂੰ ਇਹਨੇ ਇਹ ਕਿਹਾ ਸੀ ਵੀ ਮੈਂ ਅੱਗਿਓਂ ਲਵਾ ਕੇ ਦਊਂ ਜਾਂ ਇਹ ਕਿਹਾ ਸੀ ਮੈਂ ਲਵਾ ਕੇ ਦਊਂ?
ਨਹੀਂ ਨਹੀਂ ਨਹੀਂ, ਇਹਨੇ ਕਿਹਾ ਸੀ ਵੀ ਮੈਂ ਹੀ ਲਵਾ ਕੇ ਦਊਂ।
ਜੀ।
ਮੈਂ ਕਿਉਂਕਿ ਮੈਂ ਇਹਦੇ 'ਤੇ ਵਿਸ਼ਵਾਸ ਤਾਂ ਕਰ ਲਿਆ, ਇਹਨੇ ਮੈਨੂੰ ਆਪਦੇ ਘਰ ਹੀ ਬੁਲਾਇਆ।
ਅੱਛਾ, ਜਲੰਧਰ।
ਇਹ ਜਿਹੜਾ ਦਫ਼ਤਰ ਆ ਇਹਦਾ ਇਹਦਾ ਸ ਆਪਣਾ ਮਤਲਬ ਸੈਕਿੰਡ ਫਲੋਰ 'ਤੇ ਆ ਇਹਦਾ ਦਫ਼ਤਰ।
ਜਲੰਧਰ।
ਘਰ ਹੀ, ਹਾਂਜੀ।
ਜੀ ਜੀ।
ਮੈਂ ਤਾਂ ਵਿਸ਼ਵਾਸ ਕਰ ਲਿਆ ਵੀ ਚੱਲ ਜੇ ਇਹਨੇ ਠੱਗੀ ਮਾਰਨੀ ਹੁੰਦੀ ਤਾਂ ਮੈਨੂੰ ਘਰੇ ਤਾਂ ਨਾ।
ਘਰੇ ਬੁਲਾ।
ਹਾਂਜੀ, ਤਾਂ ਕਰਕੇ ਮੈਂ ਜ਼ਿਆਦਾ ਵਿਸ਼ਵਾਸ ਕਰ ਲਿਆ ਇਹ ਬੰਦੇ 'ਤੇ।
ਜੀ ਜੀ।
ਇਹ ਬੰਦੇ ਨੇ ਉਸ ਤੋਂ ਬਾਅਦ ਚੱਕ ਕੇ ਮੇਰੇ ਡਾਕੂਮੈਂਟ ਇਹਨੂੰ ਫੜਾ ਤੇ।
ਇਹ ਤੁਹਾਨੂੰ ਕਦੋਂ ਦੱਸਦਾ ਰਾਜਨ ਅਰੋੜੇ ਬਾਰੇ ਵੀ ਮੈਂ ਨਹੀਂ ਲਵਾ ਕੇ ਦੇਣਾ, ਅੱਗੇ ਬੰਦਾ?
ਮੈਂ ਜਦੋਂ ਜੀ ਆਈ ਸੀ ਦੀ ਫੀਸ ਸਬਮਿਟ ਕਰਵਾਉਣ ਨੂੰ ਕਿਹਾ ਉਹਨੇ ਮੈਨੂੰ,
ਕਿੰਨੀ ਫੀਸ ਕਰਾਉਣੀ?
ਉਹ ਸੀਗਾ ਜੀ ਗਿਆਰਾਂ ਹਜ਼ਾਰ ਦਾ ਤਾਂ ਅਕਾਊਂਟ ਓਪਨ ਕੀਤਾ ਸੀਗਾ ਅਤੇ ਪੰਜ ਲੱਖ ਅੱਸੀ ਹਜ਼ਾਰ ਰੁਪਈਆ ਉਹਦੇ ਜਮ੍ਹਾਂ ਕਰਵਾਇਆ।
ਜੀ। ਜੀ।
ਹਾਂਜੀ।
ਤੇ ਫਿਰ ਉਹ ਪੈਸੇ ਜਦੋਂ ਉਦੋਂ ਜਮ੍ਹਾਂ ਕਰਵਾਏ, ਉਦੋਂ ਪਹਿਲਾਂ ਰਾਜਨ ਅਰੋੜੇ ਨਾਲ ਤੁਹਾਡੀ ਮੁਲਾਕਾਤ ਹੁੰਦੀ ਹੈ?
ਨਹੀਂ, ਮੇਰੀ ਉੱਦਣ ਹੀ ਮਲੇਰਕੋਟਲੇ ਆਈ ਸੀ ਆਈ ਸੀ ਬੈਂਕ ਦੇ ਵਿੱਚ ਅਕਾਊਂਟ ਓਪਨ ਹੋਇਆ ਅਤੇ ਉੱਦਣ ਹੀ ਮੈਨੂੰ ਮਿਲਿਆ ਬੰਦਾ ਉਹ।
ਹੂੰ। ਇਹ ਬੰਦਾ ਇਹ ਨਾਲ ਨਾਲ ਲੈ ਕੇ ਆਇਆ ਸ਼ਰਮਾ ਜੀ ਉਹਨਾਂ ਨੂੰ?
ਹਾਂਜੀ, ਬਾਈ ਫੇਸ। ਨਹੀਂ, ਉਹ ਇਕੱਲਾ ਹੀ ਆਇਆ ਸੀਗਾ ਜੀ।
ਓਕੇ।
ਹਾਂਜੀ।
ਫਿਰ ਕੀ ਗੱਲਬਾਤ ਹੋਈ ਤੁਹਾਡੇ ਨਾਲ ਉਹਨਾਂ ਨਾਲ?
ਉਹਨੇ ਮੈਨੂੰ ਕਿਹਾ, ਕਹਿੰਦਾ ਵੀ ਇਹ ਤੁਹਾਡਾ ਜੀ ਆਈ ਸੀ ਅਕਾਊਂਟ ਆ, ਇਹਨੂੰ ਓਪਰੇਟ ਨਹੀਂ ਕੋਈ ਕਰ ਸਕਦਾ, ਇਹ ਸਿਰਫ ਆਪਾਂ ਸ਼ੋਅ ਕਰਨ ਲਈ ਪੈਸੇ ਉੱਥੇ ਜਮ੍ਹਾਂ, ਮਤਲਬ ਸ਼ੋਅ ਕਰਨ ਲਈ ਦਿਖਾਉਣੇ ਆ ਐਮਬੈਸੀ ਨੂੰ, ਵੀ ਇਹਨੂੰ ਨਾ ਤਾਂ ਇਹ 'ਚੋਂ ਕਢਾ ਸਕਦੇ ਹਾਂ ਆਪਾਂ ਕੁਛ, ਨਾ ਇਹ ਜਮ੍ਹਾਂ ਕਰਵਾ ਸਕਦੇ ਹਾਂ।
ਹੂੰ। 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 ਹੂੰ।
ਬਟ ਉਹ ਬੰਦੇ ਨੇ ਜਿਹੜਾ ਏ ਟੀ ਐਮ ਸੀਗੇ ਅਤੇ ਆਪਣੀ ਚੈੱਕ ਬੁੱਕ ਸੀਗੀ, ਉਹ ਆਪਦੇ ਨਾਲ ਲੈ ਗਿਆ ਚੁੱਕ ਕੇ ਜਿਹੜੀ ਸਾਰੀ ਅਕਾਊਂਟ ਦੀ।
ਹੂੰ। ਇਹ ਤੁਹਾਡੇ ਨਾਲ ਮੰਗ ਕੇ ਲਈ ਜਾਂ ਉੱਦਾਂ ਹੀ ਲੈ ਗਿਆ ਤੁਹਾਨੂੰ?
ਨਹੀਂ, ਮੈਨੂੰ ਪਤਾ ਹੀ ਨਹੀਂ ਸੀ ਉਹਦੇ ਬਾਰੇ, ਮੈਨੂੰ ਏ ਟੀ ਐਮ ਬਾਰੇ ਹੀ ਨਹੀਂ ਪਤਾ ਸੀ। ਮੈਨੂੰ ਤਾਂ ਜੀ ਆਈ ਸੀ ਦੇ ਅਕਾਊਂਟ ਦੇ ਭੁਲੇਖੇ ਹੀ ਰਹਿ ਗਏ ਵੀ ਇਹ ਜੀ ਆਈ ਸੀ ਦਾ ਅਕਾਊਂਟ ਆ।
ਜੀ।
ਫਿਰ ਉਸ ਤੋਂ ਬਾਅਦ ਮੈਨੂੰ ਸਾਰਾਂਸ਼ ਨੇ ਵੀ ਵਿਸ਼ਵਾਸ ਦਿਵਾਤਾ ਵੀ ਸਟੂਡੈਂਟ ਵੀਜ਼ੇ ਵਿੱਚ ਠੱਗੀ ਨਹੀਂ ਹੁੰਦੀ ਕਿਸੇ ਤਰ੍ਹਾਂ ਦੀ, ਵੀ ਵੀ ਮੈਂ ਬੈਠਾ, ਮੇਰੀ ਸਾਰੀ ਜ਼ਿੰਮੇਵਾਰੀ ਮੇਰੀ ਹੈ।
ਹੂੰ। ਲਓ ਜੀ, ਜਿਹਨੇ ਠੱਗੀਆਂ ਮਾਰਨੀਆਂ ਹੁੰਦੀਆਂ ਉਹਦੇ ਲਈ ਕੋਈ ਸਕਾ ਸਕੇਲਾ ਨਹੀਂ ਹੁੰਦਾ, ਉਹਦਾ ਮਕਸਦ ਹੁੰਦਾ ਸਿਰਫ ਠੱਗੀ ਮਾਰਨੀ। ਕਿਉਂਕਿ ਇਹ ਦਾਅਵਾ ਕੀਤਾ ਗਿਆ ਵੀ ਸਟੂਡੈਂਟ ਵੀਜ਼ੇ ਦੇ ਵਿੱਚ ਠੱਗੀ ਨਹੀਂ ਵੱਜਦੀ ਕਿਉਂਕਿ ਤੁਹਾਡੇ ਸਕੋਰ ਪੂਰੇ ਆ, ਬੈਂਡ ਪੂਰੇ ਆ, ਜਾਂ ਕੋਈ ਤਰੀਕਾ ਹੈ ਜਿਹੜਾ ਏਜੰਟ ਜਾਣਦੇ ਹੋਣ ਵੀ ਇਸ ਤਰੀਕੇ ਨਾਲ ਤੁਹਾਨੂੰ ਕੱਢ ਦਿਆਂਗੇ। ਸਟੂਡੈਂਟ ਵੀਜ਼ੇ ਦੇ ਨਾਂ ਤੇ ਵੀ ਇਹਨਾਂ ਨੂੰ ਜਿਹੜਾ ਦਿਲਾਸਾ ਦਿੱਤਾ ਗਿਆ ਤੇ ਘਰ ਦੇ ਵਿੱਚ ਵੀ ਬੁਲਾਇਆ ਗਿਆ, ਘਰ ਵੀ ਦਿਖਾਇਆ ਗਿਆ ਵੀ ਤੇਰੇ ਨਾਲ ਕੋਈ ਠੱਗੀ ਠੋਰੀ ਨਹੀਂ ਵੱਜੂਗੀ। ਉਸ ਤੋਂ ਬਾਅਦ ਜਦੋਂ ਤੁਸੀਂ ਉੱਥੇ ਅਕਾਊਂਟ ਖੁਲਾਇਆ ਜਾਂ ਚੈੱਕ ਬੁੱਕ ਜਾਂ ਏ ਟੀ ਐਮ ਉਹ ਲੈ ਗਏ, ਉਹ ਗੱਲ ਦਾ ਤੁਹਾਨੂੰ ਕਿਹਨੇ ਦੱਸਿਆ ਵੀ ਉਹ ਨਾਲ ਲੈ ਗਏ?
ਨਹੀਂ, ਉਹ ਤਾਂ ਮੈਨੂੰ ਉਸ ਤੋਂ ਬਾਅਦ ਲੋਕਡਾਊਨ ਹੋ ਗਿਆ ਜੀ।
ਜੀ।
ਲੋਕਡਾਊਨ ਤੋਂ ਬਾਅਦ ਬਸ ਡਿਲੇਅ ਕਰਦਾ ਰਿਹਾ ਵੀ ਹੁਣ ਆ ਗਿਆ ਵੀਜ਼ਾ, ਹੁਣ ਆ ਗਿਆ ਵੀਜ਼ਾ, ਕਿਉਂਕਿ ਨਵੰਬਰ ਦੇ ਵਿੱਚ ਅਪਲਾਈ ਕੀਤਾ ਸੀ ਮੈਂ, ਜਨਵਰੀ ਇਨਟੇਕ ਮੈਨੂੰ ਕਿਹਾ ਸੀ।
ਹੂੰ। ਹੂੰ।
ਜਨਵਰੀ ਲੰਘ ਗਈ, ਜਦੋਂ ਪ੍ਰੈਸ਼ਰ ਪਾਉਣ ਲੱਗ ਗਏ ਵੀ ਜਨਵਰੀ ਦਾ ਨਹੀਂ ਆਇਆ, ਉਹ ਕਹਿੰਦਾ ਵੀ ਲੋਕਡਾਊਨ ਹੋ ਗਿਆ, ਉਹਦੇ ਕਰਕੇ ਡਿਲੇਅ ਹੋਇਆ।
ਹੂੰ।
ਫਿਰ ਚੱਲ ਅਸੀਂ ਮਈ ਤੱਕ ਵੇਟ ਕਰ ਲਈ।
ਹੂੰ।
ਮਈ ਤੋਂ ਬਾਅਦ ਫਿਰ ਲੋਕਡਾਊਨ ਸਾਰਾ ਕੁਛ ਹੀ ਠੱਪ ਹੋ ਗਿਆ।
ਹੂੰ।
ਉਸ ਤੋਂ ਬਾਅਦ ਚੱਲ ਅਸੀਂ ਇੱਦਾਂ ਹੀ ਲੋਕਡਾਊਨ ਦਾ ਵੀ ਹੋ ਗਿਆ ਕੁਛ ਸਾਡੇ ਮਨ 'ਚ ਵੀ ਚੱਲ ਲੋਕਡਾਊਨ ਕਰਕੇ ਵੀ ਰੁਕੇ ਪਏ, ਸਾਲ ਡੇਢ ਸਾਲ ਤਾਂ ਇੱਦਾਂ ਹੀ ਨਿਕਲ ਗਿਆ ਸਾਡਾ।
ਹੂੰ। ਬਿਲਕੁਲ।
ਉਸ ਤੋਂ ਬਾਅਦ ਜਦੋਂ ਜਦੋਂ ਫੋਨ ਚੱਕਣੋਂ ਹਟ ਗਿਆ ਸਾਡਾ ਉਹ, ਮਤਲਬ ਗਲਤ ਫਲਤ ਗੱਲਾਂ ਕਰਨ ਲੱਗ ਗਿਆ।
ਹੂੰ
ਅਤੇ ਉਸ ਤੋਂ ਬਾਅਦ ਚਲੋ ਮੈਂ ਸਟੇਟਮੈਂਟ ਕਢਵਾਉਣ ਚਲਿਆ ਗਿਆ ਉੱਥੇ ਆਈ ਸੀ ਆਈ ਸੀ ਬੈਂਕ ਦੇ ਵਿੱਚ।
ਹੂੰ
ਜਦੋਂ ਅਸੀਂ ਸਟੇਟਮੈਂਟ ਕਢਵਾਈ ਤਾਂ ਖਾਤਾ ਨੱਲ ਸੀ ਜਮ੍ਹਾਂ।
ਓਕੇ, ਪੈਸੇ ਜਾਣੀ ਫਿਰ
ਪੈਸੇ ਉਹਨੇ ਬਾਇਆ ਏ ਟੀ ਐਮ ਕਢਵਾ ਲਏ ਰਾ ਰਾਜਨ ਅਰੋੜਾ।
ਰਾਜਨ ਅਰੋੜੇ ਨੇ। ਦੇਖੋ, ਖਾਤਾ ਵੀ ਇਹਨਾਂ ਦੇ ਨਾਮ ਤੇ ਖੁੱਲਿਆ, ਪੈਸੇ ਇਹਨਾਂ ਨੇ ਆਪਦੇ ਖਾਤੇ 'ਚ ਜਮ੍ਹਾਂ ਕਰਵਾਏ ਗਏ, ਜਿਹੜੀ ਪਾਸਬੁੱਕ ਸੀ ਤੇ ਏਟੀਐਮ ਸੀ ਉਹ ਜਿਹੜਾ ਸੀਗਾ ਰਾਜਨ ਅਰੋੜਾ ਆਪਣੇ ਨਾਲ ਲੈ ਗਿਆ। ਤੁਸੀਂ ਫਿਰ ਸ਼ਰਮਾ ਨਾਲ ਗੱਲ ਕੀਤੀ ਵੀ ਪੈਸੇ ਸਾਰੇ ਜਿਹੜੇ ਆਊਟ ਹੋ ਗਏ?
ਹਾਂਜੀ, ਮੈਂ ਮੈਂ ਉਹਨੂੰ ਕਿਹਾ, ਫਿਰ ਫਿਰ ਉਹ ਉਹ ਵੀ ਹਰਕਤ 'ਚ ਆਇਆ।
ਹੂੰ
ਪਹਿਲਾਂ ਤਾਂ ਉਹ ਵੀ ਨਹੀਂ ਸੀ ਕੁਛ ਕਰਦਾ।
ਹੂੰ
ਜਦੋਂ ਮੈਂ ਉਹਨੂੰ ਸਟੇਟਮੈਂਟ ਭੇਜੀ ਵੀ ਆਹ ਦੇਖ ਲੈ ਵੀ ਉਹਨੇ ਰਾਜਨ ਨੇ ਤਾਂ ਸਾਰੇ ਪੈਸੇ ਕਢਵਾ ਲਏ, ਤੂੰ ਕਹਿੰਦਾ ਵੀ ਜੀ ਆਈ ਸੀ ਜਾਣੀ ਹੈ ਕਾਲਜ ਨੂੰ, ਪੈਸੇ ਤਾਂ ਉਹ ਕਢਵਾ ਕੇ ਖਾ ਗਿਆ, ਜੀ ਆਈ ਸੀ ਕਿੱਥੋਂ ਭੇਜਣੀ। ਉਸ ਤੋਂ ਬਾਅਦ ਉਹ ਕਹਿੰਦਾ ਨਹੀਂ, ਮੈਨੂੰ ਲੋੜ ਸੀ ਵੀ ਮੈਂ ਜੀ ਆਈ ਸੀ ਭਰਤੀ, ਵੀ ਮੈਂ ਅੱਡ ਤੋਂ ਸ਼ੋਅ ਕਰਤੀ, ਵੀ ਮੈਨੂੰ ਲੋੜ ਸੀ, ਮੈਂ ਵਰਤ ਲਏ ਪੈਸੇ ਉਹ।
ਜੀ।
ਚੱਲ ਅਸੀਂ ਚੱਲ ਸਾਡਾ ਮਨ ਨਹੀਂ ਖੜ੍ਹਿਆ। ਫਿਰ ਫਿਰ ਉਹਨੂੰ ਕਹਿ ਤਾ ਵੀ ਸਾਡੇ ਪੈਸੇ ਵਾਪਸ ਕਰ ਦੇ, ਵੀ ਅਸੀਂ ਵੀਜ਼ਾ ਨਹੀਂ ਲਵਾਉਣਾ, ਕਿਸੇ ਤੋਂ ਨਹੀਂ ਕਰਵਾਉਣਾ ਕੰਮ ਅਸੀਂ, ਸਾਡੇ ਪੈਸੇ ਡਾਕੂਮੈਂਟ ਸਾਡੇ ਵਾਪਸ ਕਰ ਦੇ।
ਹੂੰ
ਉਸ ਤੋਂ ਬਾਅਦ ਰਾਜਨ ਅਰੋੜਾ, ਉਹਦੀ ਘਰ ਵਾਲੀ ਇੱਕ ਵਨੀਸ਼ਾ ਵਨੀਸ਼ਾ ਅਰੋੜਾ, ਅਤੇ ਉਹਨੇ ਨੰਬਰ ਚੱਕ ਕੇ ਸਾਡੇ ਬਲੋਕ ਲਿਸਟ ਕਰਤੇ।
ਹੂੰ
ਉਸ ਤੋਂ ਬਾਅਦ ਮੇਰੇ ਫਾਦਰ ਸਾਹਿਬ ਗਏ ਉੱਥੇ ਲੁਧਿਆਣੇ।
ਹੂੰ
ਜਿਹੜਾ ਸਾਰਨ ਸ਼ਰਮਾ ਗਾ, ਉਹਨੇ ਬਿਨਾਂ ਕਿਸੇ ਜਾਣ ਪਛਾਣ ਦੇ ਮੇਰੇ ਡਾਕੂਮੈਂਟ ਚੱਕ ਕੇ ਫੜਾ ਦਿੱਤੇ। ਨਾ ਬੰਦਾ ਉਹਨੂੰ ਬਾਏ ਫੇਸ ਜਾਣਦਾ।
ਰਾਜਨ ਅਰੋੜੇ ਨੂੰ ਸੰਸਨ ਸ਼ਰਮਾ ਨਹੀਂ ਜਾਣਦਾ?
ਹਾਂ, ਜਲੰਧਰ ਵਾਲਾ ਏਜੰਟ ਨਹੀਂ ਜਾਣਦਾ ਉਹਨੂੰ।
ਤੁਹਾਨੂੰ ਪੱਕਾ ਪਤਾ? ਉਹਨਾਂ ਨੇ ਤੁਹਾਨੂੰ ਦੱਸਿਆ ਫਿਰ ਉਸ ਸ਼ਰਮਾ ਦਾ?
ਮੈਨੂੰ ਦੱਸਿਆ, ਹਾਂਜੀ।
ਇੱਧਰ ਆਓ ਗਿਆਨੀ ਜੀ। ਕੀ ਨਾਮ ਕੀ ਤੁਹਾਡਾ ਜੀ?
ਮੇਰਾ ਗੁਰਵਿੰਦਰ ਸਿੰਘ।
ਰਵਿੰਦਰ ਸਿੰਘ। ਗਿਆਨੀ ਜੀ, ਕੀ ਅਹ, ਜਦੋਂ ਉਹਨੂੰ ਪੈਸੇ ਦਵਾਤੇ ਰਾਜਨ ਅਰੋੜੇ ਨੂੰ, ਜਿਹੜੇ ਸ਼ਰਮਾ ਜੀ ਕੋਲੇ ਗਏ, ਨਹੀਂ ਜਾਣਦੇ ਉਹਨੂੰ?
ਨਹੀਂ, ਮੈਂ ਉਹਨੂੰ ਉਹ ਜਾ ਉਹ ਜਾਣਦੇ ਸੀ ਉਹਨਾਂ ਨੂੰ, ਉਹਨਾਂ ਦੇ ਨਾਲ ਉਹਨਾਂ ਦਾ ਉਹਨਾਂ ਦਾ ਉਹਦਾ ਪਾਰਟਨਰ ਆ ਉਹ।
ਜੀ।
ਤੇ ਸਾਨੂੰ ਤਾਂ ਕਹਿੰਦਾ ਵੀ ਅਹ ਵੀ ਮੈਂ ਕਿਹਾ ਵੀ ਤੂੰ ਸਾਨੂੰ ਉਹਦੇ ਰੂਬਰੂ ਕਰਾ ਇੱਕ ਵਾਰੀ ਰਾਜਨ ਦੇ, ਜਿਹੜੇ ਏਜੰਟ ਨੇ ਸਾਡੇ ਕਾਗਜ਼ ਦਿੱਤੇ ਸਾਨੂੰ ਉਹਦੇ ਨਾਲ ਮਿਲਾ।
ਹੂੰ ਹੂੰ
ਮੈਨੂੰ ਉਹਨੇ ਮਿਲਾਇਆ ਨਹੀਂ ਹੈਗਾ। ਮੈਂ ਕਿਹਾ ਕੋਈ ਨਹੀਂ, ਚਲੋ ਵੀ ਸਾਨੂੰ ਇੱਕ ਵਾਰੀ ਗੱਲ ਕਰਾ ਦੇ, ਉਹਦਾ ਦਫ਼ਤਰ ਦੇਖੀਏ, ਉਹਦਾ ਕਿੱਥੇ ਉਹਦਾ ਟਿਕਾਣਾ ਉਹ ਦੇਖ ਦਿਖਾ ਦੇ।
ਹੂੰ ਹੂੰ
ਉਹਨੇ ਕੋਈ ਸਾਡੀ ਗੱਲ ਨਹੀਂ ਸੁਣੀ।
ਫਿਰ ਉਸ ਤੋਂ ਬਾਅਦ ਸ਼ਰਮਾ ਜੀ ਨਾਲ ਤੁਸੀਂ ਪੈਸਿਆਂ ਦੀ ਗੱਲ ਕਰਦੇ ਰਹੇ?
ਅਹ ਉਹਦੇ ਨਾਲ ਮੈਂ ਹੁਣ ਤੱਕ ਗੱਲ ਕਰਨਾ, ਹਾਂ ਕੋਈ ਨਹੀਂ ਮੈਂ ਕਰਾਉਣਾ ਮੈਂ ਕਰਾਉਣਾ ਕੋਈ ਨਹੀਂ, ਮੇਰੇ ਬੰਦੇ ਛੱਡੇ ਹੋਏ ਨੇ, ਮੇਰੇ ਕੁਛ ਹੋਰ ਨੇ, ਮੈਂ ਕਿਸੇ ਨਾ ਕਿਸੇ ਤਰੀਕੇ ਨਾਲ ਮੈਂ ਲੱਭੂਗਾ। ਫਿਰ ਮੈਂ ਇੱਕ ਬੰਦਾ ਕਹਿੰਦਾ ਵੀ ਤੂੰ ਲੁਧਿਆਣੇ ਆ ਜਾ। ਇੱਕ ਦਿਨ ਅਸੀਂ ਸਾਰਾ ਲੁਧਿਆਣਾ ਮਤਲਬ ਕਿ ਛਾਣ ਮਾਰਿਆ, ਇੱਥੇ ਨਹੀਂ ਇੱਥੇ ਰਹਿੰਦਾ, ਇੱਥੇ ਰਹਿੰਦਾ। ਉਹਨੂੰ ਕੋਈ ਕਿਸੇ ਤੋਂ ਪਤਾ ਪੁਤਾ ਕਰਕੇ ਕਹਿੰਦਾ ਵੀ ਇੱਥੇ ਰਹਿੰਦਾ। ਉਹ ਜਦੋਂ ਗਿਆ ਸੀ ਉਹ ਘਰ ਲੱਭਿਆ ਉੱਥੇ, ਉਹ ਕਹਿੰਦਾ ਜੇ ਤਾਂ ਪਿਛਲੇ ਹਫ਼ਤੇ ਇੱਥੋਂ ਮੂਵ ਕਰ ਗਿਆ, ਇੱਥੇ ਫੈਮਿਲੀ ਲੈ ਗਿਆ, ਕਿਤੇ ਹੋਰ ਲੈ ਗਿਆ, ਪਤਾ ਨਹੀਂ ਕਿੱਥੇ ਗਿਆ।
ਹੁਣ ਸ਼ਰਮਾ ਇਹ ਗੱਲ ਕਹਿੰਦਾ ਵੀ ਮੈਂ ਰਾਜਨ ਅਰੋੜੇ ਨੂੰ ਜਾਣਦਾ ਨਹੀਂ, ਤੁਹਾਨੂੰ ਇਹ ਗੱਲ ਕਹਿ ਰਿਹਾ ਉਹ?
ਹਾਂ, ਨਹੀਂ ਕਹਿੰਦਾ ਜਾਣਦਾ ਹੈਗਾ ਸੀ, ਲੇਕਿਨ ਉਹ ਕਹਿੰਦਾ ਮੈਨੂੰ ਪਤਾ ਨਹੀਂ ਕਿੱਥੇ ਚਲਾ ਗਿਆ ਉਹ।
ਇਹ ਗੱਲ ਕਹਿ ਰਿਹਾ।
ਇਹ ਕਹਿ ਰਿਹਾ।
ਤੁਸੀਂ ਹੁਣ ਉਹਦੇ ਨਾਲ ਫਿਰ ਹੁਣ ਤੁਹਾਨੂੰ ਕੀ ਦਿਲਾਸਾ ਦਿੰਦਾ ਪੈਸੇ ਮੋੜਨ ਵੇਲੇ?
ਹੁਣ ਮੈਨੂੰ ਉਹ ਦਿਲਾਸਾ ਇਹ ਦੇ ਰਿਹਾ, ਕਹਿੰਦਾ ਕੋਈ ਨਹੀਂ ਵੀ ਮੈਂ ਤੁਹਾਡੇ ਪੈਸੇ ਵੀ ਅਤੇ ਡਾਕੂਮੈਂਟਸ ਵੀ ਦਵਾਂ। ਉਹ ਦਵਾਵੇਂਗਾ ਤਾਂ ਦੋ ਤਿੰਨ ਸਾਲ ਤਾਂ ਹੋ ਗਏ, ਸਾਨੂੰ ਕਦੋਂ ਦਵਾਏਗਾ? ਅਸੀਂ ਤਾਂ ਅਸੀਂ ਤਾਂ ਸਾਡੇ ਜਵਾਕ ਦਾ ਇੰਨਾ ਸਾਰਾ ਕੈਰੀਅਰ ਖਰਾਬ ਕਰਤਾ ਇਹਨੇ, ਪੂਰੀ ਲਾਈਫ ਖਰਾਬ ਕਰਤੀ।
ਦੇਖੋ, ਪੈਸੇ ਅਲੱਗ ਆ, ਉਹ ਵੀ ਚਲੇ ਗਏ, ਜਿਹੜੇ ਓਰੀਜਨਲ ਡਾਕੂਮੈਂਟ ਸੀ ਇਸ ਵੀਰ ਦੇ ਉਹ ਵੀ ਚਲੇ ਗਏ। ਹੁਣ ਪੜ੍ਹਿਆ ਨਾ ਪੜ੍ਹਿਆ ਇੱਕ ਬਰਾਬਰ ਹੋ ਗਿਆ, ਕਿਉਂਕਿ ਪੜ੍ਹਾਈ ਇਸ ਵੀਰ ਦੀ ਬਹੁਤ ਮਹਿੰਗੀ ਕੀਤੀ ਵੀ ਸੀ, ਠੀਕ ਆ। ਉਹ ਉਹ ਸਾਰੀ ਚੀਜ਼ ਗਏ, ਕਿਉਂਕਿ ਆਪ ਗਿਆਨੀ ਜੀ ਜਿਹੜੇ ਆਰਮੀ ਦੇ ਵਿੱਚ ਸੇਵਾ ਨਿਭਾ ਚੁੱਕੇ ਆ, ਠੀਕ ਆ। ਤੁਸੀਂ ਫਿਰ ਕੋਈ ਕੰਪਲੇਂਟ ਵਗੈਰਾ ਕੀਤੀ ਹੈ?
ਮੈਂ ਜੀ ਕੋਈ ਕੰਪਲੀਟ ਨਹੀਂ ਕੀਤੀ। ਮੈਨੂੰ ਕਹਿੰਦਾ ਵੀ ਕੋਈ ਨਹੀਂ, ਕੰਪਲੀਟ ਨਾ ਕਰ ਵੀ ਤੂੰ, ਮੈਂ ਆਪੇ ਤੈਨੂੰ ਕਰੂੰਗਾ ਹੁਣ ਤੱਕ ਵੀ। ਮੈਂ ਕਿਹਾ ਵੀ ਹੁਣ ਕੰਪਲੀਟ ਕਰੇ ਬਿਨਾਂ ਤਾਂ ਸਰਨਾ ਨਹੀਂ ਗਾ।
ਹੂੰ
ਤੇ ਅਸੀਂ ਤਾਂ ਪਹਿਲੀ ਗੱਲ ਦੋ ਸਾਲ ਦਾ ਅਸੀਂ ਰੱਖ ਕੇ ਰੱਖੀ ਬੱਚੀ, ਸਾਡਾ ਬੱਚਾ ਤਾਂ ਡਿਪਰੈਸ਼ਨ ਦੇ ਵਿੱਚ ਸੀ, ਇਹ ਤਾਂ ਵੀ ਕੋਈ ਉਲਟਾ ਸਿੱਧਾ ਕੰਮ ਨਾ ਕਰ ਲਵੇ।
ਹੂੰ ਹੂੰ
ਡਿਪਰੈਸ਼ਨ ਦਾ ਅਸੀਂ ਅਸੀਂ ਸਾਰਾ ਟੱਬਰ ਆਏ ਪਏ ਹਾਂ ਵੀ ਇਹ ਵੀ ਸਾਡੇ ਨਾਲ ਹੋ ਕੀ ਗਿਆ।
ਹੂੰ
ਇਹ ਗੱਲ ਮਸਾਂ ਪੈਸੇ ਅਸੀਂ ਕਿਸੇ ਤੋਂ ਉਧਾਰ ਅਸੀਂ ਪੈਸੇ ਫੜੇ ਆ।
ਹੂੰ ਬਿਲਕੁਲ। ਅੱਛਾ, ਜੇ ਤੁਹਾਡੀ ਕੋਈ ਇੰਟਰਵਿਊ ਵਗੈਰਾ ਨਹੀਂ ਉਹਨੇ ਕਿਤੇ ਸੱਦਿਆ ਵੀ ਜਾਂ ਤੁਸੀਂ ਆ ਜਾਓ ਤੁਹਾਡੀ ਇੰਟਰਵਿਊ ਹੁੰਦੀ ਹੈ, ਜਾਂ ਇੱਦਾਂ ਕੋਈ ਗੱਲਬਾਤ ਹੋਈ ਕਦੇ?
ਨਹੀਂ।
ਜਾਂ ਜਿਵੇਂ ਤੁਸੀਂ ਕਹਿੰਦੇ ਦਿੱਲੀ ਵਗੈਰਾ ਤੁਸੀਂ ਗਏ?
ਨਹੀਂ, ਮੈਨੂੰ ਨਾ ਅਪੁਆਇੰਟਮੈਂਟ ਦਵਾਤੀ। ਪਹਿਲਾਂ ਮੇਰਾ ਮੈਡੀਕਲ ਹੋਇਆ, ਮੈਡੀਕਲ ਸਾਡਾ ਲੁਧਿਆਣੇ ਹੋ ਗਿਆ ਅਤੇ ਉਸ ਤੋਂ ਬਾਅਦ ਮੇਰੀ ਬਾਇਓਮੈਟਰਿਕ ਦੀ ਅਪੁਆਇੰਟਮੈਂਟ ਦਵਾਤੀ ਆਪਣੇ ਦਿੱਲੀ ਦੀ, ਪਹਿਲਾਂ ਕਨੌਟ ਪਲੇਸ ਦੀ।
ਹੂੰ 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 ਹੂੰ
ਅਤੇ ਉਹ ਮੈਂ ਚਲਿਆ ਗਿਆ, ਉਸ ਤੋਂ ਮੈਂ ਚਲਿਆ ਗਿਆ, ਮੈਂ ਅਤੇ ਮੇਰੀ ਮਦਰ ਦੋਨੇ ਚਲੇ ਗਏ ਸੀ ਅਤੇ ਇੱਕ ਦਿਨ ਪਹਿਲਾਂ ਚਲੇ ਗਏ ਉੱਥੇ।
ਹੂੰ
ਇਹ ਕਹਿੰਦਾ ਮੈਂ ਆਉਣਾ ਆਉਣਾ, ਉਹ ਦਿਨ ਮੇਰਾ ਸਾਰਾ ਲੰਘਾਤਾ ਦੂਸਰਾ ਦਿਨ, ਅਤੇ ਉਹ ਦਿਨ ਲੰਘ ਗਿਆ।
ਜੀ ਜੀ
ਉਸ ਤੋਂ ਅਗਲਾ ਦਿਨ ਕਹਿੰਦਾ ਵੀ ਉੱਥੇ ਕਰੋਨਾ ਕੇਸਿਸ ਆ ਗਏ, ਇੱਦਾਂ ਦੀ ਕੋਈ ਖਬਰ ਦੱਸਤੀ।
ਹੂੰ
ਕਹਿੰਦਾ ਵੀ ਵੀ ਆਪਣੀ ਜਿਹੜੀ ਐਮਬੈਸੀ ਬੀ ਐਕਸ ਗਲੋਬਲ ਆ ਵੀ ਦਫ਼ਤਰ ਬੰਦ ਕਰਤਾ ਉਹਨਾਂ ਨੇ, ਵੀ ਉੱਥੇ ਕਰੋਨਾ ਦੇ ਕੇਸਿਸ ਆ ਗਏ।
ਹੂੰ
ਤਿੰਨ ਦਿਨ ਗੁਜ਼ਾਰ ਕੇ ਮੈਂ ਉੱਥੋਂ ਮੁੜਿਆ ਆਇਆ।
ਤਿੰਨ ਦਿਨ ਉੱਥੇ ਰਹਿ ਕੇ ਮੁੜੇ ਆਏ।
ਹਾਂਜੀ, ਉਸ ਤੋਂ ਫਿਰ ਉਸ ਤੋਂ ਉੱਥੇ ਬੰਗਲਾ ਸਾਹਿਬ ਗੁਰਦੁਆਰਾ।
ਉੱਥੇ ਕਿੱਥੇ ਰਹੇ ਫਿਰ ਤੁਸੀਂ? ਉੱਥੇ ਰਹੇ।
ਹਾਂਜੀ।
ਦੇਖੋ ਕਿੱਡੀ ਕਿੱਡੀਆਂ ਗੱਲਾਂ ਜਿਹੜੀਆਂ ਹੋਈਆਂ ਨੇ, ਠੀਕ ਆ, ਉੱਥੇ ਰਹੇ। ਉਸ ਤੋਂ ਬਾਅਦ ਫਿਰ ਤੁਸੀਂ ਆ ਕੇ ਕਿਹਾ ਨੀ ਵੀ ਮੇਰੀ ਭਕਾਈ ਕਰਾਈ ਜਾਂਦੀ?
ਮੈਂ ਕਿਹਾ ਜੀ ਉਸ ਤੋਂ ਬਾਅਦ, ਮੈਂ ਕਿਹਾ ਜਦੋਂ ਵੀ ਇਹ ਚੀਜ਼ ਵੀ ਨਹੀਂ ਸੀ ਹੋ ਰਹੀ, ਵੀ ਪਹਿਲਾਂ ਤਾਂ ਗੱਲ ਵੀ ਤੂੰ ਚੰਡੀਗੜ੍ਹ ਦੀ ਕਰਵਾ ਲਾ ਅਪੁਆਇੰਟਮੈਂਟ, ਆਪਣੀ ਬਾਇਓਮੈਟਰਿਕ ਤਾਂ ਚੰਡੀਗੜ੍ਹ ਵੀ ਹੋ ਜਾਂਦੀ ਹੈ, ਜਲੰਧਰ ਵੀ ਹੋ ਜਾਂਦੀ, ਵੀ ਤੂੰ ਨੇੜੇ ਕਰਵਾ ਲੈਂਦਾ, ਮੈਨੂੰ ਇੰਨੀ ਦੂਰ ਤੋਂ ਪਤਾ ਕੀਤਾ, ਮੈਂ ਉੱਥੇ ਸ਼ਾਮ ਨੂੰ ਮੁੜਨ ਜੋਗਾ ਤਾਂ ਹੋ ਜਾਂਦਾ ਆਪਦਾ ਘਰ ਨੂੰ।
ਹੂੰ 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 ਹੂੰ
ਅਤੇ ਫਿਰ ਉਹਨੇ ਚੰਡੀਗੜ੍ਹ ਦੀ ਅਪੁਆਇੰਟਮੈਂਟ ਦਵਾਤੀ।
ਹੂੰ
ਫਿਰ ਅਪੁਆਇੰਟਮੈਂਟ ਦਵਾਈ ਉਹਨੇ ਮੈਨੂੰ ਸਤਾਰਾਂ ਦਸੰਬਰ ਦੋ ਹਜ਼ਾਰ ਇੱਕੀ ਦੀ।
ਜੀ, ਤੁਸੀਂ ਇਹ ਦੇਖ ਸਕਦੇ ਹੋ ਜਿਹੜੀ ਚੀਜ਼ ਇਹਨਾਂ ਨੂੰ ਦਵਾਈ ਗਈ ਹੈ, ਠੀਕ ਹੈ। ਇਹ ਫਿਰ ਉੱਥੇ ਹੋਈ ਤੁਹਾਡੀ ਗੱਲਬਾਤ?
ਮੈਂ ਮੈਂ ਚਲਿਆ ਗਿਆ ਇਹ ਉੱਥੇ ਵੀ ਮੈਂ ਇੱਕ ਦਿਨ ਪਹਿਲਾਂ ਚਲਿਆ ਗਿਆ, ਕਿਉਂਕਿ ਮੇਰਾ ਟਾਈਮਿੰਗ ਮੇਰੀ ਸਲੋਟ ਸਵੇਰ ਦਾ ਸੀਗਾ।
ਜੀ। ਹੂੰ
ਉੱਥੇ ਵੀ ਮੈਂ ਇੱਕ ਦਿਨ ਪਹਿਲਾਂ ਚਲਿਆ ਗਿਆ ਅਤੇ ਉਸ ਤੋਂ ਬਾਅਦ ਚਲਿਆ ਗਿਆ ਮੈਂ ਉੱਥੇ।
ਹੂੰ
ਉੱਥੇ ਕੋਈ ਰੈਫਰੈਂਸ ਨੰਬਰ ਦਾ ਚੱਕਰ ਪਾ ਲਿਆ ਉਹਨੇ।
ਹੂੰ
ਮੈਨੂੰ ਆਹ ਮੈਨੂੰ ਉਹਨੇ ਪੀ ਡੀ ਐਫ ਭੇਜਤਾ ਅਪੁਆਇੰਟਮੈਂਟ ਦਾ, ਮੈਂ ਅਪੁਆਇੰਟਮੈਂਟ ਉੱਥੋਂ ਆਪਣਾ ਕਢਵਾ ਲਿਆ ਸੀ। ਮੈਨੂੰ ਕਹਿੰਦਾ ਵੀ ਕੋਈ ਰੈਫਰੈਂਸ ਨੰਬਰ ਨਹੀਂ ਆ ਰਿਹਾ ਉੱਧਰੋਂ, ਕੋਈ ਇਹੋ ਜਿਹਾ ਕੋਈ ਰੈਫਰੈਂਸ ਨੰਬਰ ਮੇਰੇ ਹੁਣ ਯਾਦ ਨਹੀਂ ਆ ਰਿਹਾ ਕਿਹੜਾ ਨੰਬਰ ਕਹਿੰਦਾ ਸੀ।
ਹੂੰ ਹੂੰ
ਕਹਿੰਦਾ ਵੀ ਰੈਫਰੈਂਸ ਨੰਬਰ ਨਹੀਂ ਮੇਰਾ ਉੱਧਰੋਂ ਆ ਰਿਹਾ। ਮੈਂ ਸਾਰਾ ਦਿਨ ਵੇਟ ਕਰਦਾ ਰਿਹਾ ਸੁਬਾਹ ਤੋਂ ਲੈ ਕੇ ਸ਼ਾਮ ਤੱਕ। ਇਹ ਫਿਰ ਮੇਰੇ ਕੋਲ ਤਿੰਨ ਵਜੇ ਪਹੁੰਚਿਆ ਇਹ ਸਾਰੰਗ ਸ਼ਰਮਾ ਜਲੰਧਰ ਦਾ।
ਹੂੰ।
ਉੱਥੇ ਤਿੰਨ ਵਜੇ ਪਹੁੰਚ ਕੇ ਮੈਨੂੰ ਕਹਿੰਦਾ ਵੀ ਆਪਣਾ ਕੰਮ ਨਹੀਂ ਹੋਣਾ, ਵੀ ਉੱਧਰੋਂ ਕੋਈ ਸਿਸਟਮ ਸਲੋਅ ਚੱਲ ਰਿਹਾ, ਵੀ ਕਰੋਨਾ ਕਰਕੇ ਵੀ ਉਹ ਸਿਸਟਮ 'ਤੇ ਕੋਈ ਖਰਾਬੀ ਚੱਲ ਰਹੀ ਹੈ ਉੱਥੇ, ਵੀ ਉਹਨਾਂ ਕੋਲ ਰਸ਼ ਜ਼ਿਆਦਾ ਹੋ ਗਿਆ, ਵੀ ਤਾਂ ਕਰਕੇ ਰੈਫਰੈਂਸ ਨੰਬਰ ਨਹੀਂ ਉੱਧਰੋਂ ਆਇਆ। ਉਸ ਤੋਂ ਬਾਅਦ ਮੈਂ ਫਿਰ ਹੈਰਾਨ ਹੋ ਕੇ ਮੁੜ ਆਇਆ ਫਿਰ।
ਪੂਰਾ ਹੁਣ ਤੁਸੀਂ ਬਸ ਇਹੀ ਮੰਨਦੇ ਹੋ ਵੀ ਤੁਹਾਨੂੰ ਗੁੰਮਰਾਹ ਕੀਤਾ ਗਿਆ ਹੁਣ ਤੱਕ?
ਬਿਲਕੁਲ ਗੁੰਮਰਾਹ ਕੀਤਾ ਜੀ ਉਹਨੇ ਸਾਨੂੰ, ਤਿੰਨ ਸਾਲ ਗੁੰਮਰਾਹ ਕੀਤਾ, ਨਾਲੇ ਸਾਡੇ ਪੈਸੇ ਖਰਚ ਕਰਾ ਤੇ ਇਹਨੇ ਜਿਹੜੇ, ਨਾਲੇ ਇਹਨਾਂ ਉਹਨਾਂ ਨੂੰ ਮੈਂ ਮਾੜਾ ਮੋਟਾ ਸਖਤੀ ਨਾਲ ਕਿਹਾ, ਫਿਰ ਉਹਨੇ ਫਿਰ ਰਾਜਨ ਨੂੰ ਫੋਨ ਕੀਤਾ, ਰਾਜਨ ਨੇ ਫਿਰ ਸਾਡਾ ਪਾਸਪੋਰਟ ਭੇਜਤਾ ਬਾਈ ਦਾ ਉਹਨੇ ਸਾਡਾ ਇਕੱਲਾ ਪਾਸਪੋਰਟ। ਕਹਿੰਦਾ
ਅੱਛਾ, ਪਹਿਲਾਂ ਤੁਹਾਨੂੰ ਇਹ ਵੀ ਗੱਲ ਕਹਿੰਦਾ ਰਿਹਾ ਵੀ ਉਹ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ, ਸੰਪਰਕ 'ਚ ਨਹੀਂ, ਪਰ ਜਦੋਂ ਤੁਸੀਂ ਥੋੜ੍ਹੀ ਜਿਹੀ ਸਖਤੀ ਕੀਤੀ ਫਿਰ ਪਾਸਪੋਰਟ ਦੇ ਗਏ।
ਕਿੱਥੇ ਸੀ ਹਾਂ ਪਾਸਪੋਰਟ ਦੇ ਭੇਜਤਾ ਉਹਨੇ। ਫਿਰ ਮੈਂ ਕਿਹਾ ਵੀ ਡਾਕੂਮੈਂਟ, ਕਹਿੰਦਾ ਵੀ ਡਾਕੂਮੈਂਟ ਮੇਰੇ, ਕਹਿੰਦਾ ਤੁਹਾਡੇ ਗਹਿਣੇ ਰੱਖੇ ਹੋਏ ਨੇ ਕਿਸੇ ਤੋਂ, ਮੈਂ ਉਹ ਡਾਕੂਮੈਂਟ ਰੱਖ ਕੇ ਪੈਸੇ ਲਏ ਨੇ ਕਹਿੰਦਾ ਕਿਸੇ ਤੋਂ ਮੈਂ।
ਕੌਣ ਕਹਿੰਦਾ ਇਹ ਗੱਲ
ਇਹ ਰਾਜਨ ਨੇ ਮੇਰੇ ਕੋਲ ਗੱਲ ਹੋਈ, ਰਿਕਾਰਡਿੰਗ ਵੀ ਸ਼ਾਇਦ ਹੋ ਗਈ ਉਹਦੀ ਮੇਰੇ ਮੋਬਾਈਲ ਦੇ ਵਿੱਚ।
ਜੀ?
ਤੇ ਮੈਂ ਉਹਨੂੰ ਸਰਾਂਸ਼ ਨੂੰ ਮੈਂ ਕਿਹਾ ਵੀ ਉਹ ਤਾਂ ਇੱਦਾਂ ਗੱਲ ਕਹਿ ਰਿਹਾ, ਮੈਂ ਕਿਹਾ ਵੀ ਅਸੀਂ ਤਾਂ ਰਾਜਨ ਤੋਂ ਕੁਛ ਨਹੀਂ ਚਾਹੀਦਾ ਤੈਨੂੰ, ਤੈਨੂੰ ਤੇ ਦੇਲ ਸਾਡੀ ਤੇਰੇ ਨਾਲ ਹੋਈ ਆ, ਤੂੰ ਸਾਨੂੰ ਦੇ ਡਾਕੂਮੈਂਟ ਦੇ ਸਾਡੇ ਜਾਂ ਸਾਡੇ ਪੈਸੇ ਮੋੜ, ਜਾਂ ਤਾਂ ਕੰਮ ਕਰਾ ਸਾਡਾ ਤੋਂ ਪੈਸੇ ਬਾਕੀ ਦੇ ਲੈ, ਨਹੀਂ ਸਾਡੇ ਪੈਸੇ ਮੋੜ, ਗੱਲ ਖਤਮ।
ਹੂੰ ਹੂੰ ਕਿੰਨਾ ਟਾਈਮ ਹੋ ਗਿਆ ਹੁਣ ਇਸ ਗੱਲ ਨੂੰ?
ਇਸ ਗੱਲ ਨੂੰ ਤਾਂ ਉਦੋਂ ਉਦੋਂ ਬਾਅਦ ਦੀ ਗੱਲ, ਕਈ ਵਾਰੀ ਗੱਲਬਾਤ ਹੁੰਦੀ ਰਹਿੰਦੀ, ਹੁਣ ਵੀ ਹੁੰਦੀ ਰਹਿੰਦੀ ਗੱਲ।
ਨਹੀਂ, ਹੁਣ ਵੀ ਟੋਟਲ ਵੀਜ਼ੇ ਵਾਲੀ ਗੱਲ ਚੱਲਦੀ ਨੂੰ ਚਾਰ ਸਾਲ ਹੋ ਗਏ, ਤਿੰਨ ਸਾਲ, ਕਿੰਨਾ ਟਾਈਮ?
ਹਾਂ, ਲਗਭਗ।
ਵੀਹ ਦੀ ਗੱਲ ਤੇ ਚੌਵੀ ਚੱਲ ਪਿਆ, ਚਾਰ ਸਾਲ ਦਾ ਸਮਾਂ ਜਿਹੜਾ ਹੋਣ ਵਾਲਾ ਗਾ।
ਹਾਂਜੀ।
ਤੇ ਸ਼ਰਮੇ ਦਾ ਨੰਬਰ ਹੈ ਤੁਹਾਡੇ ਕੋਲ? ਆਪਾਂ ਉਹਨਾਂ ਨਾਲ ਕੋਸ਼ਿਸ਼ ਕਰਦੇ ਹਾਂ, ਰਾਬਤਾ ਕਾਇਮ ਕਰ ਲੈਂਦੇ ਹਾਂ ਗੱਲਬਾਤ ਜਿਹੜਾ ਹੈਗਾ ਗਾ, ਕਿਉਂਕਿ ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੇ ਆਪਣੀ ਉਹਨਾਂ ਨਾਲ ਰਾਬਤਾ ਕਾਇਮ ਹੋ ਗਿਆ। ਕਿੰਨਾ ਨੰਬਰ ਸੀਗਾ, ਨੰਬਰ ਦਿਓਗੇ ਮੈਨੂੰ ਤੁਸੀਂ? ਆਹੀ ਨੰਬਰ ਦਿੱਤਾ ਜੀ ਤੁਸੀਂ, ਨੜਿਨਵੇਂ ਅੱਠ ਸੌ ਸਤਾਸੀ? ਹਾਂ, ਉਹਨਾਂ ਨੇ ਸ਼ਾਇਦ ਆਪਾਂ ਪਹਿਲਾਂ ਟਰਾਈ ਕੀਤਾ ਸੀ ਨੰਬਰ। ਮਨਜੀਤ ਸਿੰਘ ਆ ਤੁਹਾਡਾ ਨਾਮ ਜੀ? ਕੀ ਨਾਮ ਉਹਨਾਂ ਦਾ ਨਾਮ ਕੀ ਹੈ? ਸਾਰੰਗ ਸ਼ਰਮਾ। ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਜੀ।
ਹੈਲੋ।
ਹੈਲੋ,
ਜੀ।
ਆਪਣਾ ਸਾਰੰਗ ਸ਼ਰਮਾ ਜੀ ਬੋਲ ਰਹੇ ਆ ਜਲੰਧਰ ਤੋਂ ਜੀ?
ਕੌਣ ਬੋਲ ਰਿਹਾ?
ਮੈਂ ਜਸਕਰਨ ਸਿੰਘ ਪੱਤਰਕਾਰ ਬੋਲਦਾ ਜੀ Maluka T V channel ਤੋਂ।
ਹਾਂਜੀ।
ਸ਼ਰਮਾ ਜੀ ਬੋਲ ਰਹੇ ਆ ਜਲੰਧਰ ਤੋਂ ਜੀ?
ਕੌਣ ਬੋਲ ਰਿਹਾ ਤੁਸੀਂ? ਕੀ ਕੰਮ ਕੀ ਮਤਲਬ?
ਮੈਂ Maluka T V ਤੋਂ ਪੱਤਰਕਾਰ ਬੋਲ ਰਿਹਾ ਜੀ, ਜਸਕਰਨ ਸਿੰਘ।
ਹਾਂਜੀ ਹਾਂਜੀ।
ਤੁਸੀਂ ਸ਼ਰਮਾ ਜੀ ਬੋਲ ਰਹੇ ਹੋ ਜਲੰਧਰ ਤੋਂ ਜੀ?
ਹਾਂਜੀ ਹਾਂਜੀ, ਬੋਲੋ।
ਜੀ ਜੀ। ਅੱਛਾ, ਇੱਕ ਤੁਹਾਡੇ ਕੋਲ ਕੇਸ ਸੀਗਾ ਜੀ ਪੰਜ ਗਰਾਈ, ਫਤਿਹਗੜ੍ਹ ਪੰਜ ਗਰਾਈ ਤੋਂ ਜੀ, ਸੰਗਰੂਰ ਜ਼ਿਲ੍ਹੇ ਦੇ ਵਿੱਚ ਮਨਜੀਤ ਸਿੰਘ, ਜਿਹੜੇ ਬੱਚੇ ਦਾ ਸਟੂਡੈਂਟ ਦਾ ਵੀਜ਼ਾ ਸੀ ਜੀ ਦੋ ਹਜ਼ਾਰ ਵੀਹ ਚ ਨਵੰਬਰ, ਤੇ ਉਹਨਾਂ ਦੇ ਕੋਲ ਆ ਮੈਂ, ਉਹਨਾਂ ਦੀ ਉਹ ਦੱਸ ਰਹੇ ਨੇ ਵੀ ਉਹ ਸਾਡਾ ਜਿਹੜਾ ਪੈਸਿਆਂ ਦਾ ਦੇਣ ਲੈਣ ਵੀ ਨਹੀਂ ਹੋ ਰਿਹਾ ਕੁਛ ਜੀ, ਤੇ ਸਾਡਾ ਜਿਹੜਾ ਵੀਜ਼ਾ ਉਹ ਵੀ ਨਹੀਂ ਕੋਈ ਗੱਲਬਾਤ ਹੋਈ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ ਨਹੀਂ, ਮੈਂ ਤੁਹਾਨੂੰ ਸਾਰੀ ਡਿਟੇਲ ਦੱਸਦਾ, ਮੈਂ ਤੁਹਾਨੂੰ ਕਰਾਂ ਫ੍ਰੀ ਕਾਲ?
ਤੁਸੀਂ ਇਹ ਦੱਸ ਦਿਓ ਜੀ, ਅਸੀਂ ਤੁਹਾਡਾ ਪੱਖ ਹੀ ਸੁਣ ਜਾਂਗੇ, ਕਿਉਂਕਿ ਮੈਂ ਇੱਥੇ ਇਹਨਾਂ ਕੋਲ ਇਹਨਾਂ ਦੀ ਇੰਟਰਵਿਊ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਮੈਂ ਤੁਹਾਨੂੰ ਬੈਕ ਕਾਲ ਤੇ ਕਨਫਰਮ ਕਰਦਾ ਨਾ।
ਕਦੋਂ ਤੱਕ ਜੀ? ਕੱਲ੍ਹ, ਪਰਸੋਂ, ਕਦੋਂ ਤੱਕ ਕਰੋਗੇ ਜੀ?
ਮੈਂ ਤੁਹਾਨੂੰ ਬੈਕ ਕਾਲ ਕਰਦਾ। ਮੈਂ ਤਾਂ ਬਸ ਆਧੇ ਘੰਟੇ 'ਚ, ਅੱਧੇ ਪੌਣੇ ਘੰਟੇ 'ਚ।
ਤੁਸੀਂ ਇੱਦਾਂ ਕਰਿਓ ਜੀ, ਹਾਂ, ਮੈਂ ਇਹਨਾਂ ਦਾ ਪੱਖ ਆ ਜਿਹੜਾ ਉਹ ਸੁਣ ਲਿਆ ਜੀ, ਤੇ ਤੁਹਾਡਾ ਪੱਖ ਮੈਂ ਤੁਹਾਡੇ ਕੋਲ ਆ ਕੇ ਵੀ ਸੁਣ ਜੂ ਜੀ।
ਹਾਂਜੀ। ਕੋਈ ਗੱਲ ਨਹੀਂ ਨਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਠੀਕ ਹੈ, ਓਕੇ।
ਕੋਈ ਓਕੇ।
ਲਓ, ਏਜੰਟ ਦੇ ਨਾਲ ਆਪਣੀ ਸ਼ਰਮਾ ਜੀ ਦੇ ਨਾਲ ਗੱਲ ਹੋਈ ਹੈ, ਤੁਸੀਂ ਕਿਉਂਕਿ ਚੱਲਦੀ ਵੀਡੀਓ 'ਚ ਆਪਾਂ ਕਾਲ ਆ ਜਿਹੜੀ ਉਹਨਾਂ ਨਾਲ ਕੀਤੀ ਹੈ। ਹੁਣ ਉਹ ਕਹਿੰਦੇ ਵੀ ਅਸੀਂ ਅੱਧੇ ਘੰਟੇ ਤੱਕ ਆ ਜਿਹੜੀ ਗੱਲਬਾਤ ਕਰਾਂਗੇ, ਪਰ ਹੁਣ ਅੱਧੇ ਘੰਟੇ ਤੱਕ ਤਾਂ ਆਪਾਂ ਵੀ ਚਲੇ ਜਾਣਾ ਤੇ ਕੋਸ਼ਿਸ਼ ਕਰਾਂਗਾ ਮੈਂ ਉਹਨਾਂ ਦਾ ਪੱਖ ਸੁਣੂੰਗਾ ਵੀ ਉਹ ਕੀ ਕਹਿੰਦੇ ਜਾਂ ਕਿੱਥੇ ਤਰੁੱਟੀਆਂ ਰਹੀਆਂ ਜਾਂ ਇਹਨਾਂ ਦੇ ਵਿੱਚ ਕਿੱਥੇ ਗਲਤੀ ਰਹਿ ਗਈ, ਕਿਉਂਕਿ ਆਪਣਾ ਮਕਸਦ ਸਿਰਫ ਇਹੀ ਹੈ ਵੀ ਸੱਚ ਕੀ ਹੈ, ਸੱਚ ਸਾਹਮਣੇ ਲਿਆਉਣ ਦਾ ਆਪਣਾ ਮਕਸਦ ਆ, ਠੀਕ ਆ। ਅਹ ਗਿਆਨੀ ਜੀ, ਉਹਨਾਂ ਨਾਲ ਆਪਣੀ ਗੱਲ ਹੋਈ ਹੈ, ਚਲੋ ਤੁਹਾਡੀ ਵੀ ਗੱਲ ਹੁੰਦੀ ਰਹਿੰਦੀ ਹੈ ਹਨਾ।
ਹਾਂਜੀ ਹਾਂ, ਬਿਲਕੁਲ।
ਮੈਂ ਕੋਸ਼ਿਸ਼ ਕਰਾਂਗਾ ਉਹਨਾਂ ਨੇ ਜੇ ਸਾਡਾ ਦੁਬਾਰਾ ਫੋਨ ਚੱਕ ਲਿਆ ਜਾਂ ਸਾਨੂੰ ਕਾਲ ਕਰ ਲਈ ਤਾਂ ਮੈਂ ਉਹਨਾਂ ਦਾ ਪੱਖ ਆ ਜਿਹੜਾ ਉਹ ਵੀ ਸਾਹਮਣੇ ਲਿਆਉਂਗਾ।
ਅਸੀਂ ਉਹਨਾਂ ਨਾਲ ਕਦੇ ਵੀ ਮਤਲਬ ਕਿ ਨਾ ਸਖਤੀ ਨਾਲ ਕੋਈ ਗੱਲ ਨਹੀਂ ਕੀਤੀ, ਸੌਫਟ ਤਰੀਕੇ ਨਾਲ ਗੱਲ ਡੀਲ ਕੀਤਾ ਕਦੇ ਵੀ, ਵੀ ਕੋਈ ਗੱਲ ਨਹੀਂ ਆਪਾਂ ਕੰਮ ਕਰ ਲੈਣਾ, ਕੋਈ ਗੱਲ ਨਹੀਂ, ਇਹਨਾਂ ਗੱਲਾਂ 'ਤੇ ਚੱਲ ਥੋੜ੍ਹਾ ਬਹੁਤਾ ਉੱਪਰ ਨੀਚੇ ਹੋ ਜਾਂਦਾ, ਪਰ ਇਹ ਥੋੜ੍ਹੀ ਮਤਲਬ ਕਿ ਬੰਦਾ ਉਹੀ ਸਰੇਆਮ ਹੀ ਮੁੱਕਰ ਜਾਵੇ ਲੈ ਕੇ, ਹੈ ਨਾ, ਵੀ ਆਪਾਂ ਕਿਹੜਾ ਪੈਸੇ ਕਿਤੋਂ, ਅਸੀਂ ਤਾਂ ਪ- ਪੈਸੇ ਉਧਾਰ ਕਿਸੇ ਪੈਸੇ ਫੜ ਕੇ ਇੱਥੋਂ ਤਾਂ ਕਰਕੇ ਕਹਾਂਗੇ ਭਾਈ ਤੁਹਾਨੂੰ ਚਾਹੇ ਅਸੀਂ ਘਰ ਵੇਚੀਏ ਚਾਹੇ ਕੁਛ ਵੇਚੀਏ, ਤੁਹਾਨੂੰ ਪੈਸੇ ਦੇਵਾਂਗੇ, ਅਸੀਂ ਸਾਡਾ ਕੰਮ ਹੋ ਜਾਣਗੇ। ਉਹਨਾਂ ਨੇ ਸਾਨੂੰ ਵਿਸ਼ਵਾਸ ਕਰਕੇ ਦੇ ਦਿੱਤੇ ਪੈਸੇ।
ਬਿਲਕੁਲ, ਕਿਉਂਕਿ ਇੱਕ ਆਸ ਹੁੰਦੀ ਆ, ਬਹੁਤ ਸਾਰੀਆਂ ਮਜਬੂਰੀਆਂ ਹੁੰਦੀਆਂ ਸਾਡੀਆਂ, ਅਹ ਅਸੀਂ ਘਰਾਂ ਦੀਆਂ ਕਹਿ ਸਕਦੇ ਹਾਂ, ਕਿਉਂਕਿ ਬਾਹਰ ਜਾਣ ਦਾ ਸੁਪਨਾ ਜਿਹੜਾ ਵੀਰ ਨੇ ਵੇਖਿਆ ਸੀਗਾ, ਪਰ ਰੌਲਾ ਇਹ ਆ ਵੀ ਹੁਣ ਇਹ ਅੱਗੇ ਵੀ ਕਿਤੇ ਨਾ ਕਿਤੇ ਕੋਈ ਅਪਲਾਈ ਹੈ ਜਿਹੜਾ ਉਹ ਕਰ ਨਹੀਂ ਸਕਦਾ। ਉਹਦਾ ਇਹ ਕਾਰਨ ਆ ਵੀ ਇਹਦੇ ਓਰੀਜਨਲ ਡਾਕੂਮੈਂਟ ਵੀ ਗਏ, ਠੀਕ ਆ, ਪੈਸੇ ਵੀ ਗਏ, ਹੁਣ ਇਹ ਇਹ ਇੱਥੇ ਵੀ ਕਿਤੇ ਕੰਮ ਤੇ ਨਹੀਂ ਲੱਗ ਸਕਦਾ। ਬਾਹਰ ਜਾਣ ਦਾ ਸੁਪਨਾ ਤੇ ਗਿਆ ਹੀ ਗਿਆ, ਇੱਥੇ ਮੈਂ ਕਹਿੰਦਾ ਕਿਸੇ ਕੰਮ ਤੇ ਵੀ ਨਹੀਂ ਲੱਗ ਸਕਦਾ, ਅਮ ਵੀ ਕਿਸੇ ਦੇ ਪ੍ਰਾਈਵੇਟ ਨੌਕਰੀ ਵੀ ਨਹੀਂ ਕਰ ਸਕਦਾ, ਕਿਉਂਕਿ ਜਦੋਂ ਡਾਕੂਮੈਂਟ ਨਹੀਂ ਰਹੀ ਇਹਦੇ ਕੋਲ, ਠੀਕ ਆ। ਆਪਾਂ ਕੋਸ਼ਿਸ਼ ਕਰਾਂਗੇ ਤੁਸੀਂ ਵੀਡੀਓ ਨੂੰ ਸ਼ੇਅਰ ਕਰਿਓ ਕਿ ਜਿਹੜੇ ਸ਼ਰਮਾ ਜੀ ਆ, ਏਜੰਟ ਆ ਜਿਹੜੇ ਜਲੰਧਰ ਤੋਂ, ਉਹ ਕੀ ਆਪਦਾ ਪੱਖ ਰੱਖਦੇ ਆ, ਉਹ ਪੱਖ ਵੀ ਮੈਂ ਤੁਹਾਡੇ ਸਾਹਮਣੇ ਲੈ ਕੇ ਆਉਂਗਾ ਤੇ ਉਦੋਂ ਤੱਕ ਜੁੜੇ ਰਹੋ ਮੇਰੇ ਨਾਲ। ਜਸਕਰਨ ਸਿੰਘ Maluka, ਧੰਨਵਾਦ।